ਬਹੁਜਨ ਸਮਾਜ ਪਾਰਟੀ ਵੱਲੋਂ ਬੂਟਾ ਮੰਡੀ ਜਲੰਧਰ ਵਿਖੇ ਲੋਕ ਹਿੱਤ ਵਿੱਚ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨ ਉਪਰੰਤ ਬੂਟਾ ਮੰਡੀ ਤੋਂ ਡਾਕਟਰ ਅੰਬੇਡਕਰ ਚੌਕ ਜਲੰਧਰ ਤੱਕ ਪੈਦਲ ਮਾਰਚ ਕਰਕੇ ਬਾਬਾ ਸਾਹਿਬ ਦੇ ਬੁੱਤ ਤੇ ਚਰਨਾਂ ਵਿੱਚ ਫੁੱਲ ਮਾਲਾਵਾਂ ਭੇਂਟ ਕੀਤੀਆਂ। ਇਸ ਮੌਕੇ ਬਹੁਜਨ ਸਮਾਜ ਪਾਰਟੀ ਦੇ ਆਗੂਆਂ ਅਤੇ ਵਰਕਰਾਂ ਦਾ ਇਕੱਠ ਠਾਠਾਂ ਮਾਰ ਰਿਹਾ ਸੀ। ਪ੍ਰਦਰਸ਼ਨ ਦੌਰਾਨ punjab ਦੇ ਇੰਚਾਰਜ ਰਣਧੀਰ ਸਿੰਘ ਬੈਨੀਪਾਲ ਤੇ ਵਿਪਨ ਕੁਮਾਰ ਅਤੇ ਸੂਬਾ ਪ੍ਰਧਾਨ ਜਸਵੀਰ ਸਿੰਘ ਗੜੀ ਵਿਸ਼ੇਸ਼ ਤੌਰ ਤੇ ਪੁੱਜੇ। ਇਸ ਮੌਕੇ ਬਹੁਤ ਹੀ ਜੋਸ਼ੀਲੇ ਸ਼ਬਦਾਂ ਵਿੱਚ ਬੋਲਦਿਆਂ ਜਸਵੀਰ ਗੜੀ ਨੇ ਕਿਹਾ ਕਿ ਸਾਧੂ ਸਿੰਘ ਧਰਮਸੋਤ ਨੇ ਜੋ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਦਾ ਕਰੋੜਾਂ ਰੁਪਏ ਦਾ ਵਿਦਿਆਰਥੀਆਂ ਦੇ ਹੱਕਾਂ ਤੇ ਡਾਕਾ ਮਾਰਿਆ, ਇਸ ਨਾਲ ਲੱਖਾਂ ਬੱਚਿਆਂ ਦਾ ਭਵਿੱਖ ਖਰਾਬ ਹੋਇਆ ਹੈ। ਉਹਨਾਂ ਦੇਸ਼ ਦੇ ਹਾਲਾਤਾਂ ਤੇ ਚਿੰਤਾ ਪ੍ਰਗਟਾਉਂਦਿਆਂ ਕਿਹਾ ਕਿ ਦੇਸ਼ ਅੰਦਰ ਔਰਤਾਂ ਤੇ ਅੱਤਿਆਚਾਰ ਵੱਧ ਰਹੇ ਹਨ ਅਤੇ ਇੱਥੇ ਕਿਸੇ ਦੀ ਕੋਈ ਸੁਰੱਖਿਆ ਤੇ ਸੁਣਵਾਈ ਨਹੀਂ ਹੈ। ਉਹਨਾਂ ਕੇਂਦਰ ਸਰਕਾਰ ਵੱਲੋਂ ਲਿਆਂਦੇ ਖੇਤੀ ਕਾਨੂੰਨਾਂ ਨੂੰ ਵੀ ਰੱਦ ਕਰਨ ਦੀ ਗੱਲ ਕਹੀ। ਭਾਰੀ ਇਕੱਠ ਨੂੰ ਹੋਰ ਵੀ ਸੂਬਾ ਆਗੂਆਂ ਅਤੇ ਲੀਡਰਾਂ ਨੇ ਸੰਬੋਧਨ ਕੀਤਾ।
ਅੱਜ ਬਹੁਜਨ ਸਮਾਜ ਪਾਰਟੀ ਨੇ ਪੂਰੇ punjab ਦੇ ਵਿੱਚ ਇੱਕ ਅੰਦੋਲਨ ਛੇੜਿਆ ਹੋਇਆ, ਜਿਹਦੇ ਤਹਿਤ ਅਸੀਂ ਚੌਦਾਂ ਸਤੰਬਰ ਨੂੰ ਫਗਵਾੜੇ ਤੋਂ ਸ਼ੁਰੂ ਕੀਤਾ ਸੀ, ਅਠਾਰਾਂ ਤਰੀਕ ਹੁਸ਼ਿਆਰਪੁਰ ਜੋ ਪਿੱਛੇ ਲੰਘ ਗਿਆ, ਚੌਵੀ ਤਰੀਕ ਅੰਮ੍ਰਿਤਸਰ, ਅਠਾਈ ਬਠਿੰਡਾ, ਉਨੱਤੀ ਪਟਿਆਲਾ, ਤਿੰਨ ਤਰੀਕ ਸੰਗਰੂਰ, ਇੱਕ ਤਰੀਕ ਇੱਕ ਅਕਤੂਬਰ ਸਾਰਾ punjab ਅਸੀਂ ਗਾਹਿਆ ਸੀ ਔਰ ਪੰਜ ਤਰੀਕ ਨੂੰ ਅਸੀਂ ਰਾਹੁਲ ਗਾਂਧੀ ਘੇਰਿਆ ਸੀ, ਨੌਂ ਅਕਤੂਬਰ ਨੂੰ ਪਾਇਲ, ਅਠਾਰਾਂ ਨੂੰ ਖਰੜ, ਅੱਜ ਅਠਾਈ ਜਲੰਧਰ ਔਰ ਇਸ ਤੋਂ ਬਾਅਦ ਵੀ ਦੋ ਤਰੀਕ ਨੂੰ ਫਰੀਦਕੋਟ ਔਰ ਛੇ ਤਰੀਕ ਨੂੰ ਆਖਰੀ ਪ੍ਰੋਗਰਾਮ ਇਸ ਅੰਦੋਲਨ ਦਾ ਲੁਧਿਆਣਾ ਵਿਖੇ ਕਰਾਂਗੇ। ਅਸੀਂ punjab ਦੇ ਲੋਕਾਂ ਦਾ ਜਿਹੜਾ ਬੇਇਨਸਾਫੀ ਹੋ ਰਹੀ, ਵਿਦਿਆਰਥੀਆਂ ਨਾਲ ਬੇਇਨਸਾਫੀ ਹੋ ਰਹੀ, ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਨੂੰ ਲੈ ਕੇ ਜਿਹੜਾ ਚਾਰ ਲੱਖ ਵਿਦਿਆਰਥੀ ਹੈ ਸੈਸ਼ਨ ਦਾ ਅੱਜ ਵੀ ਘਰ ਬੈਠਾ ਰੋ ਰਿਹਾ, ਉਹਨਾਂ ਦੇ ਮਾਪਿਓ ਰੋ ਰਹੇ ਆ, ਉਹਨਾਂ ਪੰਜਾਬੀਆਂ ਦੇ ਹੱਕ ਵਿੱਚ ਉਹ ਜਿਹੜੇ ਵਿਦਿਆਰਥੀ ਆ ਉਹ ਇਕੱਲੇ ਸ਼ਡਿਊਲ ਕਾਸਟ ਵਰਗਾਂ ਤੋਂ ਨਹੀਂ ਹੈਗੇ, ਓ ਬੀ ਸੀ ਜਮਾਤਾਂ ਦੇ ਵੀ ਆ, ਉਹ ਮਿਨੋਰਟੀ ਦੇ ਵੀ ਆ, ਸਿੱਖ ਹੈ, ਮੁਸਲਮਾਨ ਹੈ, ਈਸਾਈ ਆ, ਬੁੱਧਿਸਟ ਹੈ, ਜੈਨੀ ਆ, ਉਹ ਮਿਨੋਰਟੀ ਨੂੰ ਵੀ ਇਹ ਵਜ਼ੀਫਾ ਮਿਲਦਾ। ਬਹੁਜਨ ਸਮਾਜ ਪਾਰਟੀ ਉਹਨਾਂ ਸਾਰੇ ਵਰਗਾਂ ਦੇ ਲਈ ਸੜਕ ਤੇ ਉਤਰੀ ਆ ਔਰ ਕਿਸਾਨਾਂ ਨਾਲ ਜਿਹੜਾ ਧੱਕਾ ਭਾਰਤੀ ਜਨਤਾ ਪਾਰਟੀ ਨੇ ਕੀਤਾ, ਅਸੀਂ ਕਿਸਾਨਾਂ ਦੇ ਸਮਰਥਨ ਸੜਕਾਂ ਤੇ ਉਤਰੇ ਆ। ਮਨੀਸ਼ਾ ਬਾਲਮੀਕੀ ਔਰ ਟਾਂਡੇ ਦਲਿਤ ਬੱਚੀ ਔਰ ਫਾਜ਼ਿਲਕੇ ਚੱਕ ਜਾਨੀਸਰ ਪਿੰਡ ਦੇ ਵਿੱਚ ਉਹ ਗੁਰਨਾਮ ਸਿੰਘ ਗੋਰੇ ਨਾਂ ਦੇ ਮੁੰਡੇ ਨੂੰ ਪਿਸ਼ਾਬ ਪਿਲਾਇਆ ਗਿਆ, ਅਸੀਂ ਦਲਿਤ ਪਛੜੇ ਦੀ ਰਾਖੀ ਦੇ ਲਈ ਸੜਕਾਂ ਤੇ ਉਤਰੇ ਆ ਔਰ ਇਹ ਅੰਦੋਲਨ ਚੱਲੇਗਾ।
ਅਗਲਾ ਵੀ ਪ੍ਰੋਗਰਾਮ ਹੈ ਹੁਣ ਕੁਝ ਦਿਨਾਂ ਬਾਅਦ ਨਵਾਂ ਪ੍ਰੋਟੈਸਟ।
ਹਾਂ, ਉਸ ਦੋ ਤਰੀਕ ਨੂੰ ਫਰੀਦਕੋਟ ਅਸੀਂ ਕਰ ਰਹੇ ਹਾਂ, ਛੇ ਤਰੀਕ ਨੂੰ ਲੁਧਿਆਣੇ ਕਰ ਰਹੇ ਹਾਂ। ਉਸ ਤੋਂ ਬਾਅਦ ਸਾਡਾ ਘਰ ਘਰ ਜਾਣ ਦਾ ਅਭਿਆਨ ਜਿਹੜਾ ਪੰਦਰਾਂ ਜਨਵਰੀ ਤੱਕ ਚੱਲ ਚੱਲੇਗਾ। ਘਰ ਘਰ ਜਾਵਾਂਗੇ, ਘਰ ਘਰ ਜਾ ਕੇ ਅਸੀਂ ਜਿਹੜਾ ਬਹੁਜਨ ਸਮਾਜ ਪਾਰਟੀ ਦੇ ਕੋਈ ਪੁਰਾਣਾ ਕੇਡਰ ਹੈ, ਕੋਈ ਨਵੇਂ ਸਮਰਥਕ ਪੈਦਾ ਹੋਏ, ਉਹਨਾਂ ਸਾਰਿਆਂ ਨੂੰ ਘਰ ਘਰ ਜਾ ਕੇ ਤਨ ਮਨ ਧਨ ਦੇਣ ਦੀ ਇਸ ਪਾਰਟੀ ਨੂੰ ਅਪੀਲ ਕਰਾਂਗੇ। ਇਹ ਸਾਡਾ ਅੰਦੋਲਨ ਹਰ ਬੂਹੇ ਤੇ ਬਸਪਾ, ਇਹ ਅੰਦੋਲਨ ਜਿਹੜਾ ਆ ਹਰ ਘਰ ਵਿੱਚ ਬਸਪਾ ਜਾਏਗੀ, ਬਸਪਾ ਦੇ ਵਰਕਰ ਲੀਡਰ ਜਾਣਗੇ ਔਰ ਲਾਮਬੰਦ ਕਰਨਗੇ।
ਜਿਵੇਂ ਅੱਜ ਦਾ ਪ੍ਰੋਟੈਸਟ ਥੋੜ੍ਹੇ ਥੋੜ੍ਹੇ ਲੋਕ ਸੱਦੇ ਸੀਗੇ, ਪਰ ਇੱਥੇ ਹਜੂਮ ਜ਼ਿਆਦਾ ਇਕੱਠਾ ਹੋਇਆ, ਰੈਲੀ ਦਾ ਰੂਪ ਧਾਰ ਗਿਆ। ਕੀ ਕਹਿਣਾ ਚਾਹੋਗੇ, ਲੋਕਾਂ 'ਚ ਗੁੱਸਾ ਇੰਨਾ ਸਰਕਾਰ ਪ੍ਰਤੀ?
ਦੇਖੋ, ਲੋਕਾਂ ਵਿੱਚ ਗੁੱਸਾ ਤੇ ਹੈਗਾ ਹੀ ਹੈਗਾ, ਜਿਹੜੇ ਦੂਸਰਾ ਲੋਕਾਂ ਵਿੱਚ ਇੱਕ ਚਾਹਤ ਪੈਦਾ ਹੋਈ ਆ punjab ਦੇ ਵਿੱਚ ਕਿ ਕਿ punjab ਦੇ ਲੋਕਾਂ ਦੇ ਵਿੱਚ ਚਾਹਤ ਪੈਦਾ ਹੋਈ ਆ ਕਿ punjab ਦੀ ਸਰਕਾਰ ਦੀ ਹਿੱਸੇਦਾਰੀ ਵਿੱਚ, ਹਿੱਸੇਦਾਰੀ ਜਿਹੜੀ ਸਰਕਾਰ ਦੀ ਆ, ਜਿਹੜੀ ਦਸ਼ਮੇਸ਼ ਪਿਤਾ ਚਾਹੁੰਦੇ ਸੀ punjab ਦੀ ਧਰਤੀ ਤੇ, ਜਿਹੜਾ ਉਹਨਾਂ ਨੇ ਸੁਪਨਾ ਲਿਆ ਸੀ ਅਨੰਦਪੁਰ ਸਾਹਿਬ ਦੀ ਧਰਤੀ ਤੇ, ਇਨ ਗਰੀਬ ਸਿੱਖਣ ਕੋ ਦੂੰ ਪਾਤਸ਼ਾਹੀ, ਉਹ ਪਾਤਸ਼ਾਹੀ ਦਾ ਸੁਪਨਾ punjab ਦੇ ਸ਼ਡਿਊਲ ਕਾਸਟ, punjab ਦੇ ਬੈਕਵਰਡ, punjab ਦੀਆਂ ਘੱਟ ਗਿਣਤੀਆਂ, punjab ਦੇ ਗਰੀਬਾਂ ਦੇ ਮਨ ਵਿੱਚ ਇੰਨਾ ਪੈਦਾ ਹੋ ਗਿਆ ਕਿ ਲੋਕ ਆਪ ਮੁਹਾਰੇ ਇਸ ਰੈਲੀਆਂ ਦੇ ਵਿੱਚ, ਧਰਨਿਆਂ 'ਚ ਸ਼ਾਮਲ ਹੋ ਰਹੇ ਆ ਔਰ ਇਹ ਇਹਦੇ ਲਈ punjab ਜਿਹੜੇ ਦੀ ਬਹੁਜਨ ਸਮਾਜ ਪਾਰਟੀ ਆ, ਲੋਕਾਂ ਦੀ ਰਿਣੀ ਆ, ਕਰਜ਼ਦਾਰ ਹੈ।
ਬਹੁਤ ਬਹੁਤ ਧੰਨਵਾਦ ਜੀ।
Thank you.
ਅੱਜ ਬਹੁਜਨ ਸਮਾਜ ਪਾਰਟੀ ਜ਼ਿਲ੍ਹਾ ਜਲੰਧਰ ਵੱਲੋਂ punjab ਦੀ ਕਾਂਗਰਸ ਸਰਕਾਰ ਤੇ ਕੇਂਦਰ ਦੀ ਭਾਰਤੀ ਜਨਤਾ ਪਾਰਟੀ ਸਰਕਾਰ ਵੱਲੋਂ ਜੋ ਦਲਿਤ, ਪਛੜਾ, ਕਿਸਾਨ, ਮਜ਼ਦੂਰ, ਵਿਦਿਆਰਥੀ ਵਿਰੋਧੀ ਨੀਤੀਆਂ ਹੈ, ਉਹਦੇ ਖਿਲਾਫ ਜਿਹੜਾ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ ਔਰ ਸੱਤਾ ਪ੍ਰਾਪਤੀ ਮਿਸ਼ਨ ਦੋ ਹਜ਼ਾਰ ਬਾਈ ਦੇ ਤਹਿਤ ਸੰਕਲਪ ਲਿਆ ਗਿਆ ਕਿ ਇਹਨਾਂ ਸਰਕਾਰਾਂ ਨੂੰ ਚੱਲਦਿਆਂ ਕਰਕੇ punjab ਦੇ ਸਰਬ ਜਵਾਨ ਸਮਾਜ ਦੇ ਲੋਕਾਂ ਨੂੰ ਆਪ ਬਹੁਜਨ ਸਮਾਜ ਪਾਰਟੀ ਇਨਸਾਫ ਦੇਣ ਦਾ ਕੰਮ ਕਰੇਗੀ ਔਰ ਦੋ ਹਜ਼ਾਰ ਬਾਈ ਚ ਹਰ ਹਾਲਤ ਦੇ ਵਿੱਚ ਜਿਹੜਾ ਸੱਤਾ 'ਚ ਹਿੱਸੇਦਾਰੀ ਬਣਾ ਕੇ ਲੋਕਾਂ ਨੂੰ ਇਨਸਾਫ ਦੇਣ ਦਾ ਕੰਮ ਕਰੂਗੀ।